ਚੋਰਾਂ ਦੀ ਗੰਦੀ ਕਰਤੂਤ ਤੁਹਾਨੂੰ ਦਿਖਾਉਣ ਲੱਗੇ ਆ ਕਿ ਚੋਰ ਕਿੱਥੋਂ ਤੱਕ ਪਹੁੰਚ ਚੁੱਕੇ ਨੇ। ਤਾਂ ਆ ਜਿਹੜਾ ਮਾਰਗ ਆ, ਇਹ ਕਹਿ ਲਈਏ ਬੇਟੀਆਂ ਦਾ, ਫਿਰੋਜ਼ਪੁਰ ਦੀਆਂ ਬੇਟੀਆਂ ਦੇ ਨਾਮ ਤੇ ਮਾਰਗ ਆ। ਇਧਰਲੇ ਪਾਸੇ ਜੇਲ੍ਹ ਆ ਔਰ ਇਧਰਲੇ ਪਾਸੇ ਸਰਕਾਰੀ ਸਕੂਲ ਆ, ਔਰ ਇਹ ਰੋਡ ਜਿਹੜੀ ਆ ਇਹ ਬਾਗੀ ਹਸਪੀਟਲ ਨੂੰ ਜਾਂਦੀ ਆ। ਇਹ ਫਿਰੋਜ਼ਪੁਰ ਦੇ ਸੈਂਟਰ 'ਚ ਕਹਿ ਸਕਦੇ ਆ। ਔਰ ਇਹ ਬੋਰਡ ਇਸ ਤਰੀਕੇ ਨਾਲ ਫਿਰੋਜ਼ਪੁਰ ਦੀਆਂ ਬੇਟੀਆਂ ਦੇ ਲਾਏ ਆ ਜਿਨ੍ਹਾਂ ਨੇ ਕੋਈ ਮੁਕਾਮ ਹਾਸਲ ਕੀਤਾ। ਔਰ ਇਸ ਰੋਡ ਦੇ ਉੱਪਰ ਲਗਾਤਾਰ ਤੁਸੀਂ ਕੈਮਰੇ ਨਾਲ ਦੇਖ ਲਓ ਵੀ ਹੁਣ ਤਾਂ ਤਕਰੀਬਨ ਕੋਈ ਛੇ ਬੋਰਡ ਤੁਹਾਨੂੰ ਲੱਗੇ ਦਿਖਣਗੇ। ਇਹ ਪੰਜ ਛੇ ਬੋਰਡ ਨਹੀਂ ਹੈਗੇ, ਬੋਰਡ ਜਿਹੜੇ ਇੰਨੀ ਸਪੇਸ ਤੇ ਸੀਗੇ। ਆਹ ਸਪੇਸ ਨਜ਼ਰ ਮਾਰੋ ਕਿੰਨੀ ਕੁ ਹੋ ਸਕਦੀ ਆ। ਆਹ ਬਾਰਾਂ ਤੇਰਾਂ ਫੁੱਟ ਦੀ ਦੂਰੀ ਤੇ ਬੋਰਡ ਲੱਗੇ ਸੀ। ਤਾਂ ਚੋਰਾਂ ਨੇ ਕੀ ਕੀਤਾ? ਤਾਂ ਆਹ ਪਹਿਲਾਂ ਤੁਹਾਨੂੰ ਦਿਖਾਵਾਂ, ਇੱਥੋਂ ਉੱਪਰੋਂ ਜਿਹੜੇ ਬੋਰਡ ਨੇ ਪੱਟ ਲਏ ਆ। ਆਹ ਉੱਤੋਂ ਪੱਟ ਕੇ ਪਾਈਪਾਂ ਸਮੇਤ ਬੋਰਡ ਇੱਥੋਂ ਲੈ ਕੇ ਫਰਾਰ ਹੋ ਗਏ ਆ। ਸਾਰੇ ਬੋਰਡ ਇਸੇ ਤਰੀਕੇ ਨਾਲ ਹੀ ਚੋਰਾਂ ਦੇ ਵੱਲੋਂ ਨਿਸ਼ਾਨਾ ਬਣਾਇਆ ਗਿਆ। ਇਹ ਬੋਰਡ ਲੋਹੇ ਦੇ ਨੇ, ਤਾਂ ਕਾਫੀ ਹੈਵੀ ਵੀ ਨੇ, ਇਹ ਨਹੀਂ ਵੀ ਬਿਲਕੁਲ ਨਾਰਮਲ ਨੇ। ਵੱਢ ਕੇ ਤੋੜ ਕੇ ਲੈ ਕੇ ਜਾਇਆ ਗਿਆ ਹੈ। ਤਾਂ ਉਸ ਬੋਰਡ ਤੋਂ ਹੁਣ ਗੱਲ ਕਰੀਏ ਤਾਂ ਜਿਹੜੀ ਦੂਰੀ ਆ ਦਸ ਬਾਰਾਂ ਫੁੱਟ ਦੀ ਜਿਹੜੀ ਬਣ ਜਾਂਦੀ ਆ। ਤਾਂ ਦੂਜਾ ਬੋਰਡ ਵੀ ਇੱਥੇ ਕਿਤੇ ਹੀ ਹੋਣਾ ਚਾਹੀਦਾ ਜਿਹੜਾ ਇੱਥੋਂ ਪੱਟਿਆ ਗਿਆ। ਆ ਪਈ ਉਹਦੀ ਤਸਵੀਰ ਦੂਜੇ ਬੋਰਡ ਦੀ, ਆ ਇੱਥੋਂ ਤੋੜਿਆ ਗਿਆ, ਇਸ ਜਗ੍ਹਾ ਤੋਂ ਦੂਜਾ ਬੋਰਡ ਤੋੜਿਆ ਗਿਆ। ਔਰ ਇਸੇ ਤਰੀਕੇ ਨਾਲ ਦੂਰ ਤੱਕ ਜਿਹੜੇ ਬੋਰਡ ਜਿੰਨੇ ਵੀ ਇੱਥੇ ਲੱਗੇ ਸੀ, ਚੋਰ ਇੱਥੋਂ ਲੈ ਕੇ ਫਰਾਰ ਹੋ ਚੁੱਕੇ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਬੇਟੀ ਬਚਾਓ ਬੇਟੀ ਪੜਾਓ ਦਾ ਇੱਕ ਪਾਸੇ ਨਾਰਾ ਚੱਲਦਾ ਹੈ ਔਰ ਦੂਜੇ ਪਾਸੇ ਚੋਰ ਬੜੇ ਸਰਗਰਮ ਚੱਲਦੇ ਨੇ। ਤਾਂ ਹੁਣ ਕਿੱਥੋਂ ਤੱਕ ਉਮੀਦ ਲਾ ਸਕਦੇ ਹਾਂ ਕਿ ਕਿੱਥੋਂ ਤੱਕ ਜੇ ਬੋਰਡਾਂ ਨੂੰ ਪੈ ਗਏ ਨੇ ਤਾਂ ਹੋਰ ਕਿਹੜੀਆਂ-ਕਿਹੜੀਆਂ ਚੀਜ਼ਾਂ ਚੋਰੀ ਕਰਦੇ ਹੋਣਗੇ। ਹਾਲਾਤ ਤੁਹਾਨੂੰ ਦਿਖਾ ਰਹੇ ਹਾਂ। ਆਹ ਵੇਖ ਲਓ ਨਿਸ਼ਾਨੀਆਂ, ਇਸੇ ਤਰੀਕੇ ਨਾਲ ਨਿਸ਼ਾਨੀਆਂ ਨੇ ਇੱਥੇ। ਸਾਰੇ ਦੇ ਸਾਰੇ ਬੋਰਡ, ਜਿੰਨੇ ਵੀ ਬੋਰਡ ਲੱਗੇ ਸੀ, ਉਹ ਇੱਥੋਂ ਚੋਰੀ ਹੋ ਚੁੱਕੇ। ਔਰ ਤੁਹਾਨੂੰ ਦੱਸ ਦਈਏ ਕਿ ਅਗਰ ਇੱਥੋਂ ਬੋਰਡ ਚੋਰੀ ਹੋ ਗਿਆ, ਬੋਰਡ ਔਰ ਇਧਰੋਂ ਹੀ ਜਿਹੜੀ ਜੇਲ੍ਹ ਹੈਗੀ ਆ, ਔਰ ਜੇਲ੍ਹ ਦੀ ਗੱਲ ਕਰੀਏ ਤਾਂ ਜੇਲ੍ਹ ਦੇ ਵਿੱਚ ਵੀ ਰੋਜ਼ਾਨਾ ਖਬਰਾਂ ਆਉਂਦੀਆਂ ਨੇ ਕਿ ਜਿਹੜੇ ਮੋਬਾਈਲ ਥਰੋ ਹੁੰਦੇ ਨੇ, ਨਸ਼ਾ ਥਰੋ ਹੁੰਦਾ ਹੈ ਇੱਥੋਂ, ਉਸ ਤੋਂ ਬਾਅਦ ਖਬਰਾਂ ਆਉਂਦੀਆਂ ਨੇ। ਇਸ ਦਾ ਮਤਲਬ ਕਿ ਜੇ ਇੱਧਰ ਇਹ ਚੀਜ਼ਾਂ ਜਾਂਦੀਆਂ ਨੇ ਤਾਂ ਇਹਦਾ ਮਤਲਬ ਸਿਕਿਉਰਿਟੀ ਨਹੀਂ ਹੈਗੀ। ਸਿਕਿਉਰਿਟੀ ਦੇ ਹੁੰਦੇ ਵੀ ਨਾਲ ਜੇਲ੍ਹ ਹੋਵੇ, ਨਾਲ ਟਾਈਟ ਸਿਕਿਉਰਿਟੀ ਹੋਵੇ ਔਰ ਫਿਰ ਵੀ ਇਹ ਚੀਜ਼ਾਂ ਹੋ ਜਾਣ, ਫਿਰ ਵੀ ਇੱਥੇ ਇਹ ਬੋਰਡ ਪੱਟੇ ਜਾਣ, ਚੋਰ ਇਹਨਾਂ ਨੂੰ ਪੱਟਣ, ਤਾਂ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਆਖਿਰਕਾਰ ਇਹਨਾਂ ਦੇ ਹੌਸਲੇ ਹੁਣ ਕਿੰਨੇ ਕੁ ਬੁਲੰਦ ਆ। ਚੈਨੀਆਂ ਖੋਹਣੀਆਂ ਹੋਣ ਜਾਂ ਮੋਟਰਸਾਈਕਲ ਚੁੱਕਣੇ ਹੋਣ ਜਾਂ ਫਿਰ ਘਰਾਂ ਦੇ ਬਾਹਰੋਂ ਕਾਰਾਂ ਚੁੱਕਣੀਆਂ ਹੋਣ, ਇੱਥੋਂ ਤੱਕ ਕਿ ਜਿਹੜੀ ਵੀ ਚੀਜ਼ ਦੀ ਗੱਲ ਕਰੀਏ ਚੋਰਾਂ ਦੇ ਨਿਸ਼ਾਨੇ ਤੇ ਰਹਿੰਦੀ ਆ, ਬਸ ਤਾਂਘ ਰਹਿੰਦੀ ਉਹਨਾਂ ਨੂੰ ਸਮਾਂ ਲੱਗਣ ਦੀ। ਔਰ ਉਹ ਸਮਾਂ ਜਦੋਂ ਉਹਨਾਂ ਦਾ ਲੱਗਦਾ ਹੈ ਤਾਂ ਚੋਰ ਇੱਥੋਂ ਇਸੇ ਤਰੀਕੇ ਨਾਲ ਪੱਟ ਕੇ ਇੱਥੋਂ ਰਫੂ ਚੱਕਰ ਹੁੰਦੇ ਨੇ। ਹਾਲਾਂਕਿ ਪ੍ਰਸ਼ਾਸਨ ਦੇ ਹੱਥੇ ਇਹ ਚੋਰ ਹਜੇ ਤੱਕ ਨਹੀਂ ਲੱਗੇ। ਪਹਿਲੇ ਵੀ ਕੁਝ ਕੁ ਚੋਰ ਪ੍ਰਸ਼ਾਸਨ ਦੇ ਲੁਟੇਰੇ ਹੱਥ ਲੱਗਦੇ ਨੇ, ਪਰ ਕੁਝ ਸਮੇਂ ਬਾਅਦ ਉਹ ਵਾਪਸ ਫਿਰ ਆ ਜਾਂਦੇ ਨੇ।
ਕੁਝ ਦਿਨ ਜਾਂਦੇ ਨੇ, ਫਿਰ ਵਾਪਸ ਆ ਜਾਂਦੇ ਨੇ, ਪਰ ਹਾਲਾਤ ਇਉਂ ਦੀ ਤਿਉਂ ਨੇ, ਲੋਕ ਕਿਤੇ ਵੀ ਸੇਫ ਨਹੀਂ ਹੈਗੇ। ਇੱਥੋਂ ਤੱਕ ਕਿ ਅਗਰ ਇਹ ਬੇਟੀਆਂ ਦੇ ਬੋਰਡ, ਇੱਥੋਂ ਬੇਟੀਆਂ ਦੇ ਸਨਮਾਨ ਵਾਲੇ ਜਿਹੜੇ ਬੋਰਡ ਨੇ, ਅਗਰ ਇਹ ਇੱਥੋਂ ਚੋਰੀ ਹੋਣ ਲੱਗ ਪਏ ਨੇ ਤਾਂ ਬੇਟੀਆਂ ਵੀ ਮੈਂ ਕਹਿੰਦਾ ਕਿੱਥੇ ਸੁਰੱਖਿਅਤ ਨੇ ਫਿਰੋਜ਼ਪੁਰ ਦੇ ਵਿੱਚ? ਇਹ ਹਾਲਾਤ ਇੱਥੋਂ ਦੇ ਨੇ। ਹੁਣ ਦੇਖਦੇ ਹਾਂ, ਪ੍ਰਸ਼ਾਸਨ ਦੇ ਲਈ ਚੈਲੰਜ ਬਹੁਤ ਵੱਡਾ ਹੈ, ਕਿਉਂਕਿ ਬਿਲਕੁਲ ਪ੍ਰਸ਼ਾਸਨ ਦੇ ਮੈਂ ਕਹਿੰਦਾ ਨੱਕ ਨੱਕ ਦੇ ਹੇਠੋਂ ਚੋਰੀ ਕਰਕੇ ਲੈ ਕੇ ਗਏ ਆ ਇਹ ਚੋਰ, ਨੱਕ ਦੇ ਹੇਠੋਂ। ਇੱਧਰ ਜੇਲ੍ਹ ਹੋਵੇ, ਇੱਧਰ ਐਸਐਸਪੀ ਦਫ਼ਤਰ ਹੋਵੇ ਕੁਝ ਦੂਰੀ ਤੇ, ਔਰ ਬਿਲਕੁਲ ਸਿਕਿਉਰਿਟੀ ਟਾਈਟ ਵਾਲਾ ਏਰੀਆ ਹੋਵੇ, ਫਿਰ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਹੋ ਜਾਣ ਤਾਂ ਪ੍ਰਸ਼ਾਸਨ ਦੇ ਲਈ ਬੜਾ ਵੱਡਾ ਸਵਾਲ, ਬੜਾ ਵੱਡਾ ਚੈਲੰਜ ਬਣ ਜਾਂਦਾ ਹੈ। ਹੁਣ ਦੇਖਦੇ ਹਾਂ ਪ੍ਰਸ਼ਾਸਨ ਇਹਨਾਂ, ਪੁਲਿਸ ਇਹਨਾਂ ਚੋਰਾਂ ਨੂੰ ਕਦ ਤੱਕ ਟਰੇਸ ਕਰ ਲੈਂਦੀ ਆ ਜਾਂ ਫਿਰ ਲੋਕ ਇੰਤਜ਼ਾਰ ਕਰਨ ਹੋਰ ਕਿਹੜੀ ਜਗ੍ਹਾ ਤੇ ਚੋਰੀ ਹੋ ਰਹੀ ਆ, ਹੋਰ ਕਿਹੜੀ ਖਬਰ ਆ ਰਹੀ ਆ ਚੋਰੀ ਦੀ ਕਿ ਉਹ ਚੋਰ ਨਹੀਂ ਫੜੇ ਗਏ। ਦੇਖਦੇ ਹਾਂ ਪ੍ਰਸ਼ਾਸਨ ਇਸ ਦੇ ਉੱਪਰ ਕੀ ਕੁਝ ਕਰਦਾ ਹੈ ਜਾਂ ਫਿਰ ਇਸੇ ਤਰੀਕੇ ਨਾਲ ਇਹ ਚੋਰੀਆਂ ਹੁੰਦੀਆਂ ਰਹਿਣਗੀਆਂ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ।